ਮੈਂ ਨਜ਼ਮ ਸੋਚੀ ਸੀਗੀ ਨਵੇਂ ਸਾਲ ਤੇ, ਇਹ ਵੀ ਪ੍ਰਾਰਥਨਾ ਹੀ ਹੈਗੀ ਆ। ਹਾਂ, ਪ੍ਰਾਰਥਨਾ ਹੈਗੀ ਆ ਪੰਜਾਬ ਬਾਰੇ, ਇੱਕ ਦੁਆ ਕਿ ਸਾਡੇ ਸੋਹਣੇ ਦੇਸ਼ ਪੰਜਾਬ ਉੱਤੇ, ਸਾਡੇ ਸੋਹਣੇ ਦੇਸ਼ ਪੰਜਾਬ ਉੱਤੇ, ਮੁਰਝਾਏ ਫੁੱਲ ਗੁਲਾਬ ਉੱਤੇ, ਇਹਦੇ ਫਿੱਕੇ ਪਏ ਸ਼ਬਾਬ ਉੱਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਸਾਡੇ ਸੋਹਣੇ ਦੇਸ਼ ਪੰਜਾਬ ਉੱਤੇ, ਮੁਰਝਾਏ ਫੁੱਲ ਗੁਲਾਬ ਉੱਤੇ, ਇਹਦੇ ਫਿੱਕੇ ਪਏ ਸ਼ਬਾਬ ਉੱਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਜਿਹਦੇ ਫੁੱਲਾਂ ਰੰਗ ਬਿਖੇਰੇ ਸੀ, ਪੌਣਾਂ ਵਿੱਚ ਕੇਸਰ ਕੇਰੇ ਸੀ, ਪੱਤਿਆਂ ਚੋਂ ਚਾਨਣ ਛਾਣੇ ਸੀ, ਛਾਵਾਂ ਦੇ ਚੰਦੋਏ ਤਾਣੇ ਸੀ, ਉਸ ਵਕਤਾਂ ਛਾਂਗੇ ਰੁੱਖ ਉੱਤੇ, ਉਸ ਝੁਰੜੀਆਂ ਵਾਲੇ ਮੁੱਖ ਉੱਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਜਿਹਦੇ ਫੁੱਲਾਂ ਰੰਗ ਬਿਖੇਰੇ ਸੀ, ਪੌਣਾਂ ਵਿੱਚ ਕੇਸਰ ਕੇਰੇ ਸੀ, ਪੱਤਿਆਂ ਚੋਂ ਚਾਨਣ ਛਾਣੇ ਸੀ, ਛਾਵਾਂ ਦੇ ਚੰਦੋਏ ਤਾਣੇ ਸੀ, ਉਸ ਵਕਤਾਂ ਛਾਂਗੇ ਰੁੱਖ ਉੱਤੇ, ਉਸ ਝੁਰੜੀਆਂ ਵਾਲੇ ਮੁੱਖ ਉੱਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਜਿਹੜਾ ਸਗਲੇ ਪਾ ਕੇ ਨੱਚਦਾ ਸੀ, ਕਰ ਝਾਤੀ ਮਾਤੀ ਹੱਸਦਾ ਸੀ। ਜਿਹੜਾ ਸਗਲੇ ਪਾ ਕੇ ਨੱਚਦਾ ਸੀ, ਕਰ ਝਾਤੀ ਮਾਤੀ ਹੱਸਦਾ ਸੀ, ਕਦੀ ਹੂਟੇ ਮਾਟੇ ਲੈਂਦਾ ਸੀ, ਕੋਕੋ ਨੂੰ ਚੀਜੀ ਦਿੰਦਾ ਸੀ, ਉਸ ਰੋਂਦੇ ਚੰਦ ਦੇ ਟੁਕੜੇ ਤੇ, ਉਸ ਪਿਓ ਮੈਟਰ ਦੇ ਮੁਖੜੇ ਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਜਿਹੜੀ ਚੰਨਣ ਓਹਲੇ ਖੜਦੀ ਸੀ, ਕੋਈ ਕਾਨ ਕਨ੍ਹਈਆ ਵਰਦੀ ਸੀ। ਜਿਹੜੀ ਚੰਨਣ ਓਹਲੇ ਖੜਦੀ ਸੀ, ਕੋਈ ਕਾਨ ਕਨ੍ਹਈਆ ਵਰਦੀ ਸੀ, ਜਿਹਦੀ ਡੋਲੀ ਕੋਠੇ ਵੇਚੀ ਗਈ, ਜਿਹੜੀ ਦਾਜ ਤਵੇ ਤੇ ਸੇਕੀ ਗਈ, ਉਹਦੀ ਸੇਜ ਦੇ ਨੀਲੇ ਫੁੱਲਾਂ ਤੇ, ਉਹਦੇ ਸਿਵਿਆਂ ਵਰਗੇ ਬੁੱਲ੍ਹਾਂ ਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਜਿਹੜੀ ਚੰਨਣ ਓਹਲੇ ਖੜਦੀ ਸੀ, ਕੋਈ ਕਾਨ ਕਨ੍ਹਈਆ ਵਰਦੀ ਸੀ, ਜਿਹਦੀ ਡੋਲੀ ਕੋਠੇ ਵੇਚੀ ਗਈ, ਜਿਹੜੀ ਦਾਜ ਤਵੇ ਤੇ ਸੇਕੀ ਗਈ, ਉਹਦੀ ਸੇਜ ਦੇ ਨੀਲੇ ਫੁੱਲਾਂ ਤੇ, ਉਹਦੇ ਸਿਵਿਆਂ ਵਰਗੇ ਬੁੱਲ੍ਹਾਂ ਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਜਿੱਥੇ ਵਾਅਦੇ ਕੱਤੇ ਜਾਂਦੇ ਸੀ ਤੇ ਤਾਰੇ ਛੱਟੇ ਜਾਂਦੇ ਸੀ, ਕਈ ਸੁਰਗ ਉਲੀਕੇ ਜਾਂਦੇ ਸੀ, ਮਹਿਬੂਬ ਉਡੀਕੇ ਜਾਂਦੇ ਸੀ, ਉਹਨਾਂ ਢੱਠੇ ਹੋਏ ਖੂਹਾਂ ਤੇ, ਉਹਨਾਂ ਮੱਚੀਆਂ ਹੋਈਆਂ ਜੂਹਾਂ ਤੇ, ਉਹਨਾਂ ਬੁਝੀਆਂ ਹੋਈਆਂ ਰੂਹਾਂ ਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ।
ਚਾਹੇ ਗੋਲੀਆਂ ਬੰਬ ਹੰਢਾਉਂਦੇ ਰਹੇ, ਅਸੀਂ ਦੇਖ ਫੇਰ ਵੀ ਦੇਖ ਜਿਉਂਦੇ ਰਹੇ। ਚਾਹੇ ਗੋਲੀਆਂ ਬੰਬ ਹੰਢਾਉਂਦੇ ਰਹੇ, ਅਸੀਂ ਫੇਰ ਵੀ ਦੇਖ ਜਿਉਂਦੇ ਰਹੇ। ਅਸੀਂ ਸਿਦਕਾਂ ਦੇ ਰਖਵਾਲੇ ਹਾਂ, ਕਦ ਏਦਾਂ ਮੁੱਕਣ ਵਾਲੇ ਹਾਂ। ਸਾਡੇ ਅੰਨਦਾਤੇ ਦੀਆਂ ਆਸਾਂ ਤੇ, ਕੈਂਸਰ ਵਿੱਚ ਘਿਰੇ ਸੁਆਸਾਂ ਤੇ। ਸਾਡੇ ਅੰਨਦਾਤੇ ਦੀਆਂ ਆਸਾਂ ਤੇ, ਕੈਂਸਰ ਵਿੱਚ ਘਿਰੇ ਸੁਆਸਾਂ ਤੇ, ਕੈਂਸਰ ਵਿੱਚ ਘਿਰੇ ਸੁਆਸਾਂ ਤੇ, ਨਸ਼ਿਆਂ ਦੇ ਮਧੋਲੇ ਸੱਥਾਂ ਤੇ, ਖਾਮੋਸ਼ ਹੋ ਗਈਆਂ ਹੱਟਾਂ ਤੇ, ਤਰਿੰਜਣਾਂ ਵਿੱਚ ਰੁਲਦੀ ਪੂਣੀ ਤੇ, ਲੋਹੜੀ ਨੂੰ ਲੱਗਦੀ ਧੂਣੀ ਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ ਹੈ। ਮੇਰੇ ਸੋਹਣੇ ਦੇਸ਼ ਪੰਜਾਬ ਉੱਤੇ, ਮੁਰਝਾਏ ਫੁੱਲ ਗੁਲਾਬ ਉੱਤੇ, ਇਹਦੇ ਫਿੱਕੇ ਪਏ ਸ਼ਬਾਬ ਉੱਤੇ, ਕਿਤੋਂ ਆ ਜਾ ਗੁੰਮਿਆ ਹਾਸਿਆ, ਜ਼ਿੰਦਗੀ ਨੂੰ ਤੇਰੀ ਉਡੀਕ।